ਹਰ ਜੁੜਿਆ ਸਾਖਬੀਰ ਸਿੰਘ ਬਾਦਲ ਦੇ ਨਾਲ ਤੇ ਬਿਕਰਤ ਸਿੰਘ ਮਜੀਠੀ ਦੇ ਨਾਲ ਆ ਦੋਨਾਂ ਦੇ ਨਾਲ ਗੱਲਬਾਤ ਕਰਦੇ ਆ ਮੈਨੂੰ ਲੱਗਦਾ ਕਿ ਸਾਖਬੀਰ ਬਾਦਲ ਦਾ ਦਿਮਾਗ ਕੱਲੇ ਪਿਆ ਜਿਸ ਤਰ੍ਹਾਂ ਹੁਣ ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਦਾ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ ਕਿਉਂਕਿ ਬੜਾ ਜ਼ਰੂਰੀ ਹੈ ਤੁਹਾਨੂੰ ਇਹ ਵੀਡੀਓ ਦਿਖਾਉਣੀ ਤੇ ਸੁਣਾਉਣੀ ਇਸ ਕਰਕੇ ਜਿਹੜਾ ਇਹਨਾਂ ਲੋਕਾਂ ਨੂੰ ਜਿਹੜਾ ਗੁਰੂ ਦੇ ਨਾਲ ਕੋਈ ਵਾਸਤਾ ਨਹੀਂ ਤੇ ਪਹਿਲਾ ਤੁਹਾਨੂੰ ਮੈਂ ਇਹਦਾ ਬੋਲ ਸੁਣਾਦਾ ਉਹ ਜੋ ਬੀਬੀਆਂ ਭਾਈਆਂ ਜਿਹੜਾ ਮੋੜ ਕੋਣ ਜਾਂਦੀਆਂ ਸੀ ਉਹ ਤਾਂ ਪਹਿਲੇ ਮੱਥਾ ਵੇਚੀਆਂ ਸੀ ਤੱਕੜੀ ਨੂੰ ਕਿ ਆਹ ਕੌਣ ਦੀ ਤੇ ਫਿਰ ਵਦਦੀ ਹੈ ਸਾਡੀ ਯਾਰ ਪਾਰਟੀ ਹੈ ਸ਼ੁਰੂ ਕਰਦੀ ਪਾਰਟੀ ਹੈ ਆ ਸੁਣ ਲਿਆ ਤੁਹਾਨੂੰ ਇੱਕ ਬਿਆਨ ਸੁਣਾਇਆ ਸੁਖਬੀਰ ਬਦਲ ਦਾ ਕਹਿੰਦਾ ਜਦੋਂ ਪਹਿਲਾਂ ਬੀਬੀਆਂ ਕਹਿੰਦਾ ਸਾਨੂੰ ਵੋਟ ਪਾਉਂਦੀਆਂ ਸੀ ਕਹਿੰਦਾ ਪਹਿਲਾਂ ਜਿਹੜਾ ਤੱਕੜੀ ਨੂੰ ਮੱਥਾ ਟੇਕਦੇ ਹੁੰਦੀਆਂ ਸੀ ਉਹ ਸ਼ਰਮ ਨਾਲ ਮਾਰੀ ਮੋਟੀ ਕੁਝ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਲੋਕ ਤੋੜੇ ਆ ਅਸਾਈ ਬਣ ਰਹੇ ਆ ਜਿੰਨੇ ਬਣ ਰਹੇ ਆ ਇਹ ਤੁਹਾਡੀ ਦੇਣ ਆ ਜਿਹੜੇ ਕਹਿੰਦੇ ਆ ਕਿ ਧਰਮ ਪਰਿਵਰਤਨ ਕਰ ਰਹੇ ਆ ਇਹ ਤੁਹਾਡੀ ਦੇਣ ਆ ਇਹ ਤੁਸੀਂ ਮੜੀਆਂ ਨੂੰ ਮੱਥਾ ਟਿਕਾਇਆ ਤੁਸੀਂ ਤੱਕੜੀਆਂ ਨੂੰ ਮੱਥਾ ਟਿਕਾਇਆ ਤੇ ਤੁਹਾਡੇ ਹਾਲੇ ਹੋਰ ਪਤਾ ਨਹੀਂ ਕਿਹਨੂੰ ਕਿਹਨੂੰ ਮੱਥਾ ਟਿਕਾਇਆ ਹੋਣਾ ਤੁਸੀਂ ਪ੍ਰਧਾਨ ਹੋਵੇ ਸ਼ਰੋਮਣੀ ਅਕਾਲੀ ਦਲ ਦਾ ਤੇ ਪ੍ਰਧਾਨ ਕਹੇ ਕਿ ਤੱਕੜੀਆਂ ਨੂੰ ਮੱਥਾ ਟਿਕਕੋ ਐਲਾਨ ਤਨੀ ਇਦਾਂ ਸ਼ਰਮ ਦੀ ਗੱਲ ਕੀ ਆ ਕੀ ਸਿੱਖ ਕੋ ਮ ਹੁਣ ਤੱਕੜੀਆਂ ਨੂੰ ਮੱਥਾ ਟਿਕਾਇਆ ਕਰੂਗੀ ਸ਼ਰਮ ਦਾ ਘਾਟਾ ਤੇ ਇਹਨਾਂ ਲੋਕਾਂ ਨੂੰ ਰਾਜਨੀਤਿਕ ਲੋਕ ਨੇ ਜਿਹੜੇ ਇਹ ਜਿਹੜੇ ਇਹਦੇ ਬਿਆਨ ਦੇ ਦਿੰਦੇ ਆ ਤੇ ਉਹੋ ਜੇ ਲੋਕ ਹੁੰਦੇ ਆ ਬੁੱਧੂ ਇਹਨਾਂ ਦੇ ਮਾਗਰ ਲਾ ਕੇ ਜਿਹੜਾ ਇਹਨਾਂ ਦੇ ਜਿਹੜਾ ੱੱਕੇ ਚੜ ਜਾਂਦੇ ਆ ਫਿਰ 5 ਸਾਲ ਇਹੇ ਕੁਰਦੇ ਆ ਤੇ ਲੁੱਟਦੇ ਆ ਐਸਾ ਕਰਦੇ ਆ ਹੱਦ ਹੋ ਗਈ ਕਹਿੰਦਾ ਤੱਕੜੀ ਨ ਮੱਥਾ ਟੇਕਿਆ ਟੇਕਿਆ ਕਰੋ ਕਹਿੰਦਾ ਆ ਤਾਂ ਹਾਲਾਤ ਹੋਏ ਪਿਆ ਸ਼੍ਰੋਮਣੀ ਅਕਾਲੀ ਦਲ ਦੇ ਅਕਾਲੀ ਲਾਲ ਨਹੀਂ ਕਹਿ ਸਕਦੇ ਨੂੰ ਹੈ ਤਾਂ ਇਹ ਬਾਦਲਦਾਲਾ ਇੱਕ ਪਰਿਵਾਰ ਦਾ ਕਬਜ਼ਾ ਕੀਤਾ ਹੋਇਆਗਾ ਜਿਸ ਤਰ੍ਹਾਂ ਸ਼ਰੋਮਣੀ ਕਮੇਟੀ ਨੇ ਕਬਜ਼ਾ ਕੀਤਾ ਇਸ ਬਾਦਲ ਨੇ ਉਸ ਤਰ੍ਹਾਂ ਹੀ ਜਿਹੜਾ ਇੱਕ ਤੱਕੜੀ ਦੇ ਨਿਸ਼ਾਨ ਤੇ ਕਬਜ਼ਾ ਕੀਤਾਗਾ ਤੇ ਹੁਣ ਜਵਾਨ ਤਾਂ ਬਹੁਤ ਇੰਨਾਂ ਦੀ ਜੱਦਤ ਹੋ ਚੁੱਕੀਆਂ ਨੇ ਲੱਗਦਾ ਉਧਰ ਕਹਿੰਦੇ ਨਾਬਾ ਜੇਲ੍ਹ ਦੇ ਵਿੱਚ ਮਜੀਠੇ ਦੇ ਕਸਤੂਰੀ ਲੜੀ ਜਾਂਦੀ ਆ ਉਹ ਕਹਿੰਦਾ ਮੈਨੂੰ ਸੇਤੀ ਲੈ ਕੇ ਜਾਓ ਕਹਿੰਦਾ ਅਕਾਲੀਦਾਲ ਕਹਿੰਦਾ ਮੇਰੇ ਬਿਨਾ ਅਧੂਰਾਗਾ ਤੇ ਕਹਿੰਦਾ ਜੇਕਰ ਮੈਂ ਬਾਹਰ ਹੁੰਦਾ ਕਹਿੰਦਾ ਅਸੀਂ ਸਾਰਾ ਕੁਝ ਜਿੱਤ ਜਾਣਾ ਸੀ ਤੇ ਅੰਦਰ ਬੈਠਾ ਚੀਕਾ ਮਾਰੀ ਜਾਂਦਾ ਤੇ ਨਾਲੇ ਕਹਿੰਦਾ ਮੈਂਤਾ ਕਰੀ ਜਾਂਦਾ ਤੇ ਇੱਕ ਪਾਸੇ ਕਹਿੰਦਾ ਜੀ ਮੈਂ ਮਾਦੀ ਦਾ ਜਰਨੈਲ ਆ ਜਰਨੈਲ ਆ ਜਾਂ ਮੈਲ ਆ ਇਹ ਤਾਂ ਨਹੀਂ ਪਤਾ ਤੇ ਜਦੋਂ ਅੰਮਰਦਪਾਲ ਸਿੰਘ ਇੱਕ ਬਿਆਨ ਦੇ ਦੇ ਤਾਂ ਬਿਰਸਾ ਸਿੰਘ ਬਟਵਾ ਹੋ ਗਿਆ ਤੇ ਤਲਵਾੜਾ ਹੋ ਗਿਆ ਤੇ ਆਹਾ ਪਲਵੰਦਾ ਤਲਵਾਰਾ ਤੇ ਮਜੀਠੀਆ ਤੇ ਸੰਗਵੀਰ ਬਾਦਲਾ ਇਹਨਾਂ ਦੀ ਪੈਟ ਪੈਟ ਕੇ ਜਿਹੜਾ ਦਹਾਈਆਂ ਦਿੰਦੇ ਰਹਿ ਜਾਂਦੇ ਆ ਕਿਉਂਕਿ ਬਿਆਨ ਕੀ ਆ ਗਿਆ ਹੁਣ ਪਤਾ ਲੱਗਿਆ ਕਿ ਮਜੀਠੀ ਦਾ ਜਿਹੜਾ ਹਾਲ ਤੋਂ ਬੁਰੀ ਤਰ੍ਹਾਂ ਹੋ ਰਹੀ ਆ ਹੁਣ ਲੱਗਦਾ ਕਿ ਬਿਕਰ ਹੋਈ ਮਜੀਠੀਏ ਨੂੰ ਕਿ ਭਗਵਾਨਤਮਨ ਨੇ ਪੱਕੀ ਪੈਰੀ ਹੱਥ ਪਾ ਲਿਆ ਕਿ ਭਗਵਾਨਤਮਨ ਹੁਣ ਜਿਹੜਾ ਬਾਹਰ ਨਿਕਲ ਦਿੰਦਾ ਤੇ ਡਾਰਾ ਜਿਹੜਾ ਮਜੀਠੀ ਨੂੰ ਸਤਾਇਆ ਹੋਇਆ ਤੇ ਨਾਲ ਗਨੀਬ ਕੌਰ ਮਜੀਠੀ ਨੂੰ ਸਤਾਇਆ ਅੱਇ ਅੱਗੇ ਦੇਖੋ ਤੁਸੀਂ ਉਹਨਾਂ ਨੂੰ ਸਤਾਉਣੇ ਸਦਾਉਣਾ ਤੇ ਅਕਾਲੀ ਦਲ ਦਾ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਹੈਗਾ ਪ੍ਰਧਾਨ ਇਹ ਕਹਿੰਦਾ ਕਿ ਮੇਰੇ ਤੇ ਪਰਚਾ ਦਰਜ ਕਰਕੇ ਦਿਖਾਵੇ ਭਗਵੰਤ ਮਾਨ ਤੇ ਮੈਂ ਦਸੂਗਾ ਪਹਿਲਾਂ ਮਜੀਠੀਆ ਵੀ ਇਹ ਕਹਿੰਦਾ ਹੁੰਦਾ ਸੀ ਤੇ ਹੁਣ ਸੁਖਵੀਰ ਬਾਦਲ ਕਹਿਣ ਲੱਗ ਪਿਆ ਇਹ ਕਹਿੰਦੇ ਆ ਕਿ ਸਾਨੂੰ ਜੇਲ੍ਹਾਂ ਚੋਂ ਛੱਟੋ ਕਿ ਲੋਕ ਸਾਨੂੰ ਤਰਸ ਦੇ ਆਧਾਰ ਤੇ ਵੋਟ ਪਾ ਦੇਣਗੇ ਤੇ ਇਹ ਹੀ ਕੋ ਡਰਾਮੇ ਜਿਹੜਾ ਕਿ ਪ੍ਰਕਾਸ਼ ਬਾਦਲ ਕਰਦਾ ਰਿਹਾ ਕੌਣ ਮਰਵਾਉਂਦਾ ਰਿਹਾ ਉਹਨਾਂ ਖਾੜਕੂ ਸਿੰਘਾਂ ਦੇ ਦਿਨਾਂ ਭੋਗਤੇ ਜਾਂਦਾ ਸੀ ਤੇ ਰਾਤ ਨੂੰ ਉਹਨਾਂ ਦੀ ਸੀਆਈਡੀਆਂ ਕੇਪੀਐਸ ਗੱਲਾਂ ਦਿੰਦਾ ਦਿੰਦਾ ਸੀ ਕਿ ਫਲਾਣੇ ਸਿੰਘ ਦੇ ਫਲਾਣਾ ਘਰੇ ਆ ਰਿਹਾ ਕਿ ਤੁਸੀਂ ਉਹਨੂੰ ਚੁੱਕ ਦਿਓ ਮਾਰ ਦਿਓ ਸਵਰਨਿਕ ਹੋਟਲ ਵਾਲਾ ਤਾਂ ਪੱਕਾ ਹੋ ਗਿਆ ਆ ਮਾਫ਼ ਕਰਨਾ ਸਵਰਨਿਕ ਹੋਟਲ ਦਾ ਬੱਚੜ ਸੀ ਪਾਈ ਗੁਰਦੇਵ ਸਿੰਘ ਕੌਕੇ ਵਾਲਾ ਸਾਫ਼ ਤਾਂ ਸੱਚ ਹੋ ਗਿਆ ਬੜੇ ਬੜੇ ਲੇਖਕ ਸਪਰੇ ਕਿ ਪਲ-ਪਲ ਦੀ ਖ਼ਬਰ ਲੈਂਦਾ ਸੀ ਪ੍ਰਕਾਸ਼ ਬਾਦਲਾ ਇਹ ਜਿਹੜਾ ਜਥੇਦਾਰ ਆ ਉਹਨੂੰ ਗੱਡੀ ਚਾੜਤਾ ਇਹ ਸ਼ਬਦ ਉਹਨਾਂ ਦੇ ਸੀ ਪ੍ਰਕਾਸ਼ ਬਾਦਲ ਦੇ ਮਾਫ ਕਰਨਾ ਜੇ ਕਿਸੇ ਦਾ ਦਿਲ ਦੁਖਦਾ ਮੈਂ ਇਹ ਗੱਲ ਕਹਿਣਾ ਨਹੀਂ ਚਾਹੁੰਦਾ ਸੀ ਪਰ ਇਹਨਾਂ ਦੇ ਸ਼ਬਦ ਕਹਿੰਦੇ ਕਿ ਹਿੱਤੋ ਤੱਕ ਕਹਿੰਦਾ ਰਿਹਾ ਪ੍ਰਕਾਸ਼ ਬਾਦਲ ਜਿੰਨਾ ਸਿੱਖ ਕੌਮ ਦਾ ਨੁਕਸਾਨ ਕਰਕੇ ਟੱਬਰ ਗਿਆ ਦਹਾਈਆਂ ਭਾਈ ਅਰਨਜੀਤ ਸਿੰਘ ਤੇ ਉਹ ਕਹਿ ਰਿਹਾ ਕਿ ਸਾਬਕਾ ਜਥੇਦਾਰ ਜਿਨ੍ਹਾਂ ਨੇ ਕਿ ਨਰਕ ਧਾਰੀ ਗਰਬਾਚ ਨੂੰ ਗੱਡੀ ਚਾੜਿਆ ਸੀ ਤੇ ਉਹ ਕਹਿ ਰਿਹਾ ਕਿ ਭਾਈ ਇਹਨਾਂ ਬਾਦਲਾਂ ਦਾ ਪਿੱਸਾ ਛੱਡ ਦਿਓ ਇਹਨਾਂ ਬਾਦਲਾਂ ਨੇ ਸਿੱਖ ਧਰਮ ਦਾ ਬੇੜਾ ਗਰਕ ਕਰ ਦਿੱਤਾ ਇਹਨਾਂ ਬਾਦਲਾਂ ਦੇ ਕਰਕੇ ਹੀ ਜਿਹੜਾ ਅੱਜ ਕੌਮ ਆ ਦੁਬਿਤੀ ਚ ਪਈ ਹੋਈ ਆ ਅੱਜ ਕੌਮ ਆ ਦੋ ਫਾੜ ਹੋਈ ਹੋਈ ਆ ਤੇ ਹੁਣ ਇਹਨਾਂ ਬਾਦਲਾਂ ਦਾ ਮੋਹ ਕਿਨੂੰ ਜਾਗ ਪਿਆ ਸਿਮਰਜੀਤ ਸਿੰਘ ਮਾਨ ਨੂੰ ਕਹਿੰਦੇ ਜੀ ਹੁਣ ਦੁਬਾਰੇ ਕੱਲ੍ਹ ਦਲ ਇਕੱਠਾ ਹੋ ਰਿਹਾ ਜਿਹੜਾ ਆਪਾਂ ਕਹਦੇ ਆ ਕਿ ਇੱਕ ਜਿਹੜੇ ਤੋਂ ਵੱਖਰਾ ਕਾਲੀ ਦਲ ਹੋਇਆ ਸੀ ਸਰਜੀਤ ਅਕਾਲੀ ਦਾਲ ਹੁਣ ਕਹਿੰਦੇ ਕਿ ਰਲੇਮਾ ਹੋ ਰਿਹਾ ਉਹ ਕੱਡ ਕੱਢ ਕੇ ਗਾਲਾਂ ਇੱਕ ਦੂਜੇ ਨੂੰ ਤੁਸੀਂ ਤੇ ਹੁਣ ਸ਼ਰਮ ਦਾ ਟੋਲਾ ਤੇ ਹੁਣ ਕਹਿੰਦੇ ਜੇ ਅਸੀਂ ਇਕੱਠੇ ਹੋ ਰਹੇ ਹਾਂ ਸਿਮਰਜੀਤ ਸਿੰਘ ਮਾਣ ਕਹਿੰਦਾ ਮੈਂ ਇਕੱਠਾ ਹੋ ਰਹੇ ਹਾਂ ਸੁਖਵੀਰ ਬਾਦਲ ਦੇ ਨਾਲ ਆ ਪਹਿਲੇ ਇਹ ਆ ਕਿ ਤੁਸੀਂ ਇੱਕ ਮੰਚ ਤੇ ਬਹਿਜੋਗੇ ਤੋਤਾ ਸਿਮਰਜੀਤ ਸਿੰਘ ਮਾਣ ਦੇ ਨਾਲ ਬਹਿੰਦਾਗਾ ਉਹ ਗੋਟਾ ਮਾਰਦਾਗਾ ਫੇ ਤੁਸੀਂ ਕਹੋਗੇ ਹਾਸੀ ਨਿਕਲਦੀ ਐ ਇਨ੍ਹਾਂ ਗੱਲਾਂ ਤੇ ਜਿਹੜਾ ਬਹਿੰਦਾਗਾ ਸਤੇ ਤੇ ਸਿਮਰਜੀਤ ਮਾਣ ਦੇ ਜੇ ਸਮਰਦੀ ਤਾਂ ਮਾਰ ਨੂੰ ਮਾਰੀ ਮੋਟੀ ਜਗਾ ਨਾ ਮਿਲੇ ਉਹ ਤਾਂ ਗੋਟਾ ਮਾਰਦਾ ਤੁਹਾਡੇ ਆਪਦੇ ਵਿੱਚ ਜੇਕਰ ਭਾਈ ਅਣਕੁਣਕ ਮਰ ਗਈ ਹੋਵੇ ਤਾਂ ਵੱਖਰੀ ਗੱਲ ਆ ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਕੁਝ ਸੋ ਤੁਹਾਡਾ ਲੈਵਾਗਾ ਜਿਹੜਾ ਇਹ ਹੋ ਜੂਗਾ ਇਹ ਤੁਹਾਨੂੰ ਤੁਸੀਂ ਜਿੰਨੇ ਮਰਦੀ ਡਰਾਮੇ ਕਰ ਲੋ ਬੇਸ਼ੱਕ ਤੁਸੀਂ ਕੱਲੀ ਸਾਰੀ ਜਿੰਨੀ ਹੈਗੀ ਆ ਭਾਜ ਭਾਗੀ ਉਹਨੂੰ ਲੈ ਆਓ ਤੇ ਮੈਨੂੰ ਲੱਗਦਾ ਕਿ ਦਾਲ ਤੁਹਾਡੀ ਐਤ ਕੀ ਗੱਲ ਨਹੀਂ ਨਹੀਂ ਤੇ ਇਸ ਕਰਕੇ ਜਿਹੜਾ ਅੱਜ ਇੰਨੇ ਕਿ ਜਿਹੜੇ ਇਹਨਾਂ ਤੇ ਜ਼ਰੂਰ ਟੋਪਿਕ ਸੀ ਤੇ ਜਿਹੜਾ ਕਿ ਬਣਾਉਣਾ ਲਾਜ਼ਮੀ ਸੀ ਕਿਉਂਕਿ ਜਦੋਂ ਇਹ ਜੇ ਬੋਲ ਨੇ ਸਾਹਮਣੇ ਆਉਂਦੇ ਆ ਕਿ ਤੱਕੜੀ ਨੂੰ ਮੱਥਾ ਟੇਕਦੇ ਹੁੰਦੀ ਅਸੀਂ ਬੀਬੀਆਂ ਸ਼ਰਮ ਦਾ ਘਾਟਾ ਜਦੋਂ ਇਹ ਸ਼ਰਮ ਲਾ ਲੈਂਦੇ ਆ ਲੋਕ ਫਿਰ ਬੋਲਣਾ ਪੈਂਦਾਗਾ ਵੀਡੀਓ ਨੂੰ ਸ਼ੇਅਰ ਕਰ ਦਿਓ ਕਮੈਂਟ ਵੀ ਕਰ ਦਿਓ ਜ਼ਰੂਰ ਤੇ ਲਾਇਕ ਵੀ ਕਰ ਦਿਆ ਕਰੋ ਧੰਨਵਾਦ ਬਰਜੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ